ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਦੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ। ਵੱਡੇ ਸਭਰਾ ਤੋਂ ਪੱਟੀ ਕੁਛ ਕਿਲੋਮੀਟਰ ਦੀ ਦੂਰੀ ਤੇ ਨਵਾਂ ਪੁਲ ਕੋਟ ਬੁੱਢਾ, ਜਿਹੜਾ ਯਾਨੀ ਕਿ ਜਿੰਨੀ ਮਾਲਵਾ ਬੈਲਟ ਆਉਣ ਵਾਸਤੇ ਫਿਰੋਜ਼ਪੁਰ ਤੋਂ ਤਾਂ ਜਿੰਨਾ ਵੀ ਇਹ ਏਰੀਆ, ਤਾਂ ਨਵਾਂ ਪੁਲ ਕੋਟ ਬੁੱਢਾ ਹਰੀਕੇ ਪੱਤਨ ਤੋਂ ਥੋੜ੍ਹੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਸੈਦੋ ਸੰਗਵਾ ਇਹ ਨਾਲ ਲੱਗਦੇ ਬਿਲਕੁਲ ਜਿਹੜੇ ਪਿੰਡ ਆ। ਤੇ ਤਰੀਕ ਹੈਗੀ ਅੱਜ 1/3/2025, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਇੱਕ ਤੁਹਾਨੂੰ ਸਪੈਸ਼ਲ ਜੀ ਜਿਹੜੀ ਰਾਠੀ ਤੇ ਸਾਹੀਵਾਲ ਦਾ ਕ੍ਰਾਸ ਅੰਗ ਦੇ ਵਿੱਚ ਜਿਹੜੀ ਇੱਕ ਗਾਂ ਦਿਖਾਵਾਂਗੇ। ਬਿਲਕੁਲ ਰੰਗ ਪ੍ਰਿੰਟ ਬਹੁਤ ਸੋਹਣਾ ਤੇ ਬਿਲਕੁਲ ਬਲੈਕ ਦੇ ਵਿੱਚ ਜਿਹੜੇ ਵਾਈਟ ਛੋਟੇ ਛੋਟੇ ਸਪੋਟ ਆ ਗਏ ਆ ਤੇ ਥੱਲੇ ਹਵਾਨਾ ਜਿਹੜਾ ਬਿਲਕੁਲ ਵਾਈਟ ਆ ਤੇ ਚੰਗਾ ਗੁੱਲ ਲੱਗਾ। ਤੇ ਜਿਹੜੀ ਹੁਣੇ ਤਕਰੀਬਨ ਜਿਹੜੀ 1 ਦੀ ਕਰੀਬ 4 ਕੁ ਵਜੇ ਦੇ ਸਮਾਂ ਜਿਹੜਾ ਸ਼ਾਮ ਨੂੰ ਸੂਈ ਸੀਗੀ, ਤਾਂ ਕਰਮਾਂ ਵਾਲੀ ਨੇ 2 ਘੰਟੇ ਦੇ ਵਿੱਚ ਜਿਹੜੀ ਜੇਰ ਪਾ ਦਿੱਤੀ ਆ। ਤੇ ਪਿੱਛੇ ਜਿਹੜੇ ਇਹਦੇ ਫੀਮੇਲ ਜਿਹੜੀ ਕਾਫ ਆ ਗਿਆ ਵਾ, ਵੱਛੀ ਆ ਬਹੁਤ ਸੋਹਣੀ, ਤੇ ਵੱਛੀ ਵੀ ਚੰਗੇ ਸੀਮਨ ਦੀ ਆ। ਤੇ ਕਰਮਾਂ ਵਾਲੀ ਦਾ ਜਿਹੜਾ ਥਣ ਲੇਵਾ ਵੀ ਤੁਹਾਨੂੰ ਜਿਹੜਾ ਦਿਖਾਉਣੇ ਆ। ਪਹਿਲਾਂ ਆਪਾਂ ਤੁਹਾਨੂੰ ਬੱਚੇ ਤੇ ਜ਼ਰੂਰ ਝਾਤ ਮਰਾਈਏ। ਬੱਚੇ ਦਾ ਰੰਗ ਪ੍ਰਿੰਟ ਬਹੁਤ ਸੋਹਣਾ ਆਇਆ, ਚੰਗਾ ਵੇਲ, ਚੰਗੀ ਹਾਈਟ ਜਿਹੜੀ ਵੱਛੀ ਦੀ ਬਹੁਤ ਸੋਹਣੀ ਆਈ ਹੈ। ਤੇ ਮੱਥੇ ਦੇ ਵਿੱਚ ਜਿਹੜਾ ਦਿਲ ਆ ਗਿਆ, ਫੁੱਲ ਆ ਗਿਆ। ਚਾਰੇ ਪੈਰ ਜਿਹੜੇ ਵੱਛੀ ਦੇ ਜਿਹੜੇ ਥੋੜ੍ਹੇ ਥੋੜ੍ਹੇ ਵਾਈਟ ਆ ਤੇ ਥੱਲੇ ਜਿਹੜਾ ਵਾਈਟ ਪਣ ਆ ਗਿਆ ਤੇ ਕਰਮਾਂ ਵਾਲੀ ਬਹੁਤ ਚੰਗੀ ਆ। ਤੇ ਕਰਦੇ ਆ ਆਪਾਂ ਇਹਦੀ ਜਿਹੜੀ ਪੂਰੀ ਡਿਟੇਲ ਆ ਤੁਹਾਡੇ ਨਾਲ ਥੋੜ੍ਹੀ ਥੋੜ੍ਹੀ ਸਾਂਝੀ। ਇਹ ਰਾਠੀ ਤੇ ਸਾਹੀਵਾਲ ਦਾ ਕ੍ਰਾਸ ਆ ਤੇ ਜਿਹੜਾ ਦੂਜਾ ਸੂਆ ਇਹ ਸੂਈ ਆ ਤੇ ਜੇਰ ਪ੍ਰੋਪਰ ਜਿਹੜੀ ਇਹਦੀ ਪੈ ਚੁੱਕੀ ਆ। ਤੇ ਤੁਹਾਨੂੰ ਜਿਹੜੇ ਇਹਦਾ ਠੰਡਾ ਧੀਰਾਪਣ ਉਹ ਵੀ ਜ਼ਰੂਰ ਦਿਖਾਉਣੇ ਆ। ਗੋਲਡੀ ਵੀਰ, ਇੱਕ ਵਾਰੀ ਥੱਲੇ ਜ਼ਰੂਰ ਬਹੋ ਇਹਦੇ ਤੇ ਧਾਰਾਂ ਮਾਰ ਕੇ ਆਪਾਂ ਜ਼ਰੂਰ ਦਿਖਾਈਏ। ਆਹ ਦੇਖੋ ਜੀ, ਕੋਈ ਭਾੜਾ ਵੰਗਾ ਨਹੀਂ ਆ, ਕੁਛ ਨਹੀਂ ਆ ਤੇ ਬਿਲਕੁਲ ਕਰਮਾਂ ਵਾਲੀ ਦੇ ਜਿਹੜਾ ਥੱਲੇ ਆਪਾਂ ਤੁਹਾਨੂੰ ਬਹਿ ਕੇ ਜਿਹੜਾ ਦਿਖਾਉਂਦਾ ਆ। ਤੇ ਆਪਾਂ ਇਹਦੀ ਜਿਹੜੀ ਚੁਆਈ ਉਹ ਵੀ ਨਾਲ ਦੀ ਨਾਲ ਥੋੜ੍ਹੀ ਦਿਖਾਉਣੇ ਆ। ਆਹ ਦੇਖੋ ਜੀ, ਬਹੁਤ ਕਰਮਾਂ ਵਾਲੀ ਠੰਡੀ ਸੀਲ ਆ। ਆਹ ਚੁਆਈ ਚੈੱਕ ਕਰੋ, ਬਿਲਕੁਲ ਪਹਿਲੀ ਚੁਆਈ ਆਪਾਂ ਲੱਗੇ ਕਰਨ। ਗੋਲਡੀ ਵੀਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੁਆਈ ਕਰੋ। ਆਹ ਦੇਖੋ ਜੀ, ਬਹੁਤ ਕਰਮਾਂ ਵਾਲੀ। ਆਹ ਦੇਖੋ ਜੀ, ਪਿਛਲੇ ਥਣਾਂ ਦੀ ਵੀ ਜਿਹੜੀ ਚੁਆਈ ਜ਼ਰੂਰ ਦਿਖਾਓ। ਬਿਲਕੁਲ ਕੋਈ ਭੂਰ ਛੱਟਾ ਨਹੀਂ ਆ, ਕੋਈ ਥਣ ਵੱਧ ਘੱਟ ਨਹੀਂ ਆ।
ਦੇਖੋ, ਕਰਮਾਂ ਵਾਲੀ ਦੀ ਜੇਰ ਪ੍ਰੋਪਰ ਪੈ ਗਈ ਆ। ਆਮ ਗਾਵਾਂ ਜਿਹੜੀਆਂ ਪਸਮਾ ਜਿਹੜੀਆਂ ਪਿਸ਼ਾਬ ਤੋਂ ਬਾਅਦ ਤਕਰੀਬਨ ਕਰਦੀਆਂ, ਤੇ ਲੇਵਾ ਕਰਮਾਂ ਵਾਲੀ ਥੱਲੇ ਪੰਡਾਂ ਦੀਆਂ ਪੰਡਾਂ ਜਿਹੜੀਆਂ ਪਾਈਆਂ, ਬਿਲਕੁਲ ਮਸ਼ਕ ਵਾਂਗੂ, ਢੋਲ ਵਾਂਗੂ ਜਿਹੜਾ ਬੱਝਾ ਪਿਆ। ਤੇ ਥਣ ਦਾ ਜਿਹੜਾ ਗੋਲ ਆ, ਉਹ ਵੀ ਬਹੁਤ ਵਧੀਆ। ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਬਿਲਕੁਲ ਬਲੈਕ ਦੇ ਵਿੱਚ ਛੋਟੀਆਂ ਛੋਟੀਆਂ ਵਾਈਟ ਬਿੰਦੀਆਂ ਆ ਗਈਆਂ, ਬਹੁਤ ਸੋਹਣੀਆਂ। ਤੇ ਕੋਈ ਲੰਪੀ ਸਕਿਨ ਦੇ ਨਹੀਂ ਆ, ਇਹ ਬਿਲਕੁਲ ਜਿਹੜੇ ਚਿੱਟੇ ਵਾਲ ਨੇ, ਬਿਲਕੁਲ ਬਹੁਤ ਸੋਹਣੇ ਆ। ਦੇਖੋ ਜੀ, ਠੀਕ ਹੈ ਜੀ, ਇਹ ਚਿੱਟੇ ਵਾਲ ਆ ਗਏ ਆ। ਤੇ ਜਿਹੜਾ ਹਵਾਨੇ ਤੇ ਵੀ ਬਿਲਕੁਲ ਰੰਗ ਪ੍ਰਿੰਟ ਬਹੁਤ ਸੋਹਣਾ। ਬਾਕੀ ਬਿਲਕੁਲ ਪਸ਼ੂ ਜਿਹੜਾ ਜਦੋਂ ਆਮ ਜਿਹੜਾ ਗੋਕਾ ਦੋਗਲਾਪਣ ਆਉਂਦਾ, ਗਰਮੀ ਦੇ ਪਰਪਜ਼ ਨੂੰ ਬਹੁਤ ਵਧੀਆ ਨੇ, ਹਨਾ। ਤੇ ਤਕਰੀਬਨ ਇਹ ਪਿਸ਼ਾਬ ਕਰਕੇ ਜਿਹੜਾ ਪਸਮਾ ਇਹਨਾਂ ਦਾ ਆਉਂਦਾ। ਆਹ ਦੇਖੋ ਜੀ, ਬਿਲਕੁਲ ਕੋਈ ਲੱਤ ਨਹੀਂ ਹਿਲਾਉਂਦੀ ਕਰਮਾਂ ਵਾਲੀ, ਕੋਈ ਕੁਛ ਨਹੀਂ। ਗੋਲੀ ਰਹਿ ਨੂੰ ਕੱਲਾ ਕੱਲਾ, ਹਾਂ, ਬਿਲਕੁਲ। ਆਹ ਚੁਆਈ ਦੇਖੋ ਜੀ, ਆਹ ਦੇਖੋ, ਬਹੁਤ ਵਧੀਆ। ਇੱਕ ਮਿੰਟ ਹਰਮਨ, ਤੁਸੀਂ ਫੋਨ ਫੜਿਓ। ਗੋਲੀ ਵੀ ਛੱਡਿਓ ਮਾੜਾ ਜਿਹਾ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਦੂਜਾ ਬੰਦਾ ਵੀ। ਆਹ ਦੇਖੋ ਜੀ, ਬਹੁਤ ਚੰਗੀ ਚੁਆਈ ਕਰਮਾਂ ਵਾਲੀ ਨੂੰ ਲੱਗੀ। ਪਿਛਲੇ ਥਣਾਂ ਦੀ ਵੀ ਚੁਆਈ ਜਿਹੜੀ ਤੁਹਾਨੂੰ, ਬਿਲਕੁਲ ਮੱਝਾਂ ਵਾਲੀ ਚੁਆਈ ਆ। ਤੇ ਜਿਹੜੀ ਫੈਟ ਇਹਦੀ, ਉਹ ਵੀ ਜਿਹੜੀ ਮੱਝਾਂ ਵਾਲੀ ਹੋਊਗੀ। ਆਹ ਦੇਖੋ ਜੀ। ਬਹੁਤ ਸੋਹਣੀ ਆ। ਬਾਕੀ ਠੰਡੀ ਸੀਲ ਆ, ਕੋਈ ਪਾੜੇ ਵੰਡੇ ਦੀ ਜ਼ਰੂਰਤ ਨਹੀਂ ਹੈ ਕਰਮਾਂ ਵਾਲੀ ਨੂੰ, ਕੋਈ ਕੁਛ ਨਹੀਂ। ਬਾਲਟੀ ਦੇਖੋ ਜੀ, ਬਿਲਕੁਲ ਮਿੰਟੋ ਮਿੰਟੀ ਤਾਂਹ ਨੂੰ ਆਉਂਦੀ ਆ। ਬਹੁਤ ਵਧੀਆ। ਬਾਕੀ ਦੁੱਧ ਜਿਹੜਾ ਨਾਰਮਲ ਘਰੇਲੂ ਸੇਵਾ ਤੇ 14-15 ਕਿਲੋ ਜਿਹੜੀ ਚਵਾ ਜੂਗੀ। ਤੇ ਇੱਕ ਗਾਂ ਵਾ, ਪਰ ਮੱਝਾਂ ਦੇ ਰੂਪ ਦੇ ਵਿੱਚ ਆ, ਰਾਠੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ। ਕੋਈ ਇਹਨੂੰ ਪਾੜੇ ਵੰਡੇ ਦੀ ਜ਼ਰੂਰਤ ਨਹੀਂ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ। ਆਹ ਦੇਖੋ ਜੀ, ਚੁਆਈ ਆਪਾਂ ਜਿਹੜੀ ਹੁਣ ਥੋੜ੍ਹੀ ਜਿਹੀ ਕੀਤੀ ਆ, ਕੋਈ 3-4 ਕਿਲੋ। ਬਹੁਤ ਚੰਗੀ ਆ, ਠੰਡੀ ਸੀਲ ਆ, ਬਹੁਤ ਵਧੀਆ। ਆਹ ਦੇਖੋ, ਬਾਕੀ ਬੱਚਾ ਵੀ ਪਿੱਛੇ ਬਹੁਤ ਟੌਪ ਦਾ ਆ ਗਿਆ ਕਰਮਾਂ ਵਾਲੀ ਦੇ ਥੱਲੇ, ਤੇ ਸੋਹਣਾ ਕੱਦ ਕਾਠ ਆ। ਆਹ ਦੇਖੋ, ਬੱਚਾ ਵੀ ਬਹੁਤ ਪਿਆਰਾ। ਰੇਟ ਆ ਜਿਹੜਾ ਇਹਦਾ ਨਾ 50 ਨਾ 55, 47,500 ਰੁਪਈਆ ਰੇਟ ਆ। ਪਿੱਛੇ ਫੀਮੇਲ ਕਾਫ ਆ ਗਈ ਆ। ਤਾਂ 47,500 ਦੇ ਵਿੱਚ ਆਪਾਂ ਇੱਕ ਮੱਝ ਲੈ ਕੇ ਜਾਣੀ ਆ ਤੇ ਬਹੁਤ ਚੰਗੀ ਕਰਮਾਂ ਵਾਲੀ। ਬਾਕੀ ਫੋਨ ਨੰਬਰ ਆਪਣਾ 99063 82025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।